ਨਾ ਦੋ ਵਾਰੀ
ਤੇਰੇ ਨਾਲ ਜਿੰਨੇ ਨੇ ਜੀਟੀ ਰੋਡ ਦੇ ਉੱਤੇ ਮੈਂ ਤੇਰਾ ਲਿਖ।
ਟਾਈਮ ਕਦੇ ਕੱਢ ਕੇ ਤੂੰ ਪੁੱਛ ਸਾਡਾ ਹਾਲ ਨੀ।
ਮੌਤ ਨੇ ਕੀ ਉਹਨਾਂ ਨੂੰ ਏ ਮਾਰਨਾ
ਕਦ ਪਏ ਇਹ ਤੇ ਸਾਰਿਆਂ ਨੂੰ ਪਤਾ।
ਬੱਲੀਏ ਤੂੰ ਮੇਰੀ ਛੱਡੀ ਹੋਈ ਐ, ਛੱਡੀ ਹੋਈ ਐ।
ਹਾਂਜੀ ਦੋਸਤੋ, ਕਿੱਦਾਂ ਫਿਰ? ਤੁਹਾਡਾ ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਨਾਲ। ਥੰਬਨੇਲ ਦੇਖ ਕੇ ਤਾਂ ਸਮਝ ਹੀ ਗਏ ਹੋਵੋਗੇ ਕਿ ਅੱਜ ਦੀ ਵੀਡੀਓ ਕਿਸ ਟੌਪਿਕ ਤੇ ਆ ਜਾਂ ਕਿਹੜੇ ਕਰੈਕਟਰ ਤੇ ਆ। ਤੁਹਾਡਾ ਸਾਰੇ ਦੋਸਤਾਂ ਦਾ ਧੰਨਵਾਦ ਪਿਛਲੀ ਵੀਡੀਓ ਨੂੰ ਇੰਨਾ ਪਿਆਰ ਦੇਣ ਦੇ ਲਈ। ਬਾਕੀ ਦੋਸਤੋ, ਤੁਸੀਂ ਆਪਣਾ ਪਿਆਰ ਇਦਾਂ ਹੀ ਬਣਾਈ ਰੱਖਿਓ ਤਾਂ ਜੋ ਆਉਣ ਵਾਲੀ ਵੀਡੀਓ ਵਿੱਚ ਆਪਾਂ ਹੋਰ ਵਧੀਆ ਸੁਧਾਰ ਕਰ ਸਕੀਏ।
ਇੱਕ ਸਾਹ ਨਾ ਦੋ ਵਾਰੀ ਤੇਰਾ ਨਾਮ ਲਈਏ ਸੱਜਣਾ, ਇੱਕ ਸਾਹ ਨਾ ਦੋ ਵਾਰੀ ਤੇਰਾ।
ਉਦੋਂ ਤੁਹਾਨੂੰ ਖਿਆਲ ਨਹੀਂ ਆਇਆ, ਜਦ ਤਾਂ ਤੁਸੀਂ ਇੱਕ ਦੂਜੇ ਬਿਨਾਂ ਸਾਹ ਨਹੀਂ ਲੈਂਦੇ ਸੀਗੇ, ਜਦ ਤਾਂ ਤੁਸੀਂ ਭੱਜ ਕੇ ਵਿਆਹ ਕਰਾ ਲਿਆ। ਉਦੋਂ ਤਾਂ ਹੱਸ ਹੱਸ ਲੋਕਾਂ ਨੂੰ ਆਪਦੀ ਲਵ ਸਟੋਰੀ ਦੱਸਦੇ ਸੀਗੇ। ਹੁਣ ਤੇਰਾ ਡੇਲੀ ਦਾ ਰੰਡੀ ਰੋਣਾ ਲੱਗਿਆ ਰਹਿੰਦਾ ਵਾ। ਹੁਣ ਆਹ ਸੁਣੀ, ਉਮਰ ਨਿਆਣੀ ਕਰਤੀ ਕਾਣੀ, ਕੱਢਤਾ ਪਾਣੀ, ਪਤਾ ਨਹੀਂ ਹੁਣ ਕਿਉਂ ਛੱਡਤਾ ਹਾਣੀ। ਤੁਹਾਡਾ ਕਦੇ ਵੀ ਕੁਛ ਨਹੀਂ ਬਣ ਸਕਦਾ, ਤੁਸੀਂ ਇੱਕ ਦੀਆਂ ਹੋ ਕੇ ਰਹਿ ਹੀ ਨਹੀਂ ਸਕਦੀਆਂ। ਤੁਹਾਡਾ ਕੰਮ ਆ ਨਜ਼ਾਰੇ ਲਓ, ਨਵਾਂ ਲੱਭੋ, ਪੁਰਾਣਾ ਛੱਡੋ। ਹੁਣ ਨਿੱਤ ਕਰਦੀ ਆ ਰੰਡੀ ਰੋਣਾ, ਕਿਉਂ ਹੁਣ ਪੈਂਦਾ ਆ ਪਛਤਾਉਣਾ? ਜਦ ਤਾਂ ਤੁਹਾਨੂੰ ਮਾਂ ਬਾਪ ਤੁਹਾਡੇ ਸਮਝਾਉਂਦੇ ਨਹੀਂ ਹੈਗੇ, ਪਤਾ ਨਹੀਂ ਤੁਸੀਂ ਸੁਣਦੇ ਨਹੀਂ ਹੈਗੇ ਉਹਨਾਂ ਦੀ। ਜਿਹੜੇ ਮਾਂ ਬਾਪ ਦੇ ਕਹਿਣੇ ਤੋਂ ਬਾਹਰ ਨੇ, ਨਤੀਜੇ ਉਹਨਾਂ ਦੇ ਮਾੜੇ ਹੀ ਹੁੰਦੇ ਨੇ, ਜਿਹੜੇ ਕਿ ਹੁਣ ਤੁਸੀਂ ਭੋਗ ਰਹੇ ਹੋ।
ਮੈਂ ਤਾਂ ਇੱਕ ਗੱਲਾਂ ਮਾਰਦੀ ਹਾਂ ਸੋਹਣਿਆ, ਹਾਏ ਵੇ ਤੇਰੀ ਤੋਰ ਦੇ ਉੱਤੇ। ਮੈਂ ਤੇਰਾ ਲਿਖ ਦੂੰ ਸਫੈਦਿਆਂ ਤੇ ਨਾਂ ਜਿੰਨੇ ਨੇ ਜੀਟੀ ਰੋਡ ਦੇ ਉੱਤੇ। ਮੈਂ ਤੇਰਾ ਲਿਖ।
ਹੁਣ ਸਫੈਦਿਆਂ ਤੇ ਨਾਮ ਲਿਖਣ ਨਾਲ ਉਹ ਵਾਪਸ ਨਹੀਂ ਆਉਣ ਲੱਗੇ। ਤੂੰ ਵੀ ਕੋਈ ਕੰਮ ਧੰਦੇ 'ਤੇ ਧਿਆਨ ਦੇ ਲੈ, ਤੂੰ ਵੀ ਕੋਈ ਜ਼ਿੰਦਗੀ ਦਾ ਮਕਸਦ ਸੋਚ ਜਿਹਦੇ ਨਾਲ ਤੈਨੂੰ ਕੁਝ ਬਣ ਸਕੇ ਅੱਗੇ ਜਾ ਕੇ।
ਸਾਡੀਆਂ ਰੀਸਾਂ ਮਾਮਾ ਤੇਥੋਂ ਸਵਾਹ ਹੋਣੀਆਂ, ਮੈਂ ਆਪਣੇ ਅੱਧੇ ਕਾਂਡ ਤਾਂ ਘਰੋਂ ਬਾਹਰ ਬਾਹਰ ਹੀ ਨਿਬੇੜ ਲਏ।
ਜਿਨ੍ਹਾਂ ਨੂੰ ਤੂੰ ਕਾਂਡ ਕਹਿੰਦਾ ਨਾ, ਉਹ ਕਾਂਡ ਨਹੀਂ ਹੁੰਦੇ, ਉਹ ਬੇਸ਼ਰਮੀ ਦੀਆਂ ਹੱਦਾਂ ਪਾਰ ਹੁੰਦੀਆਂ ਨੇ, ਜਿਹੜੀਆਂ ਕਿ ਤੁਸੀਂ ਬਹੁਤ ਚਿਰ ਪਹਿਲਾਂ ਕਰਤੀਆਂ। ਕਾਂਡ ਤੁਸੀਂ ਸਵਾਹ ਕਰਨਾ, ਆਸ਼ਕੀ 'ਚ ਤੁਸੀਂ ਡੁੱਬੇ ਹੋਏ ਹੋ। ਜਿਹੜੇ ਕਾਂਡ ਤੂੰ ਕਹਿੰਦਾ ਵੀ ਘਰ ਤੋਂ ਬਾਹਰ ਰਹਿ ਕੇ ਕਰਿਆ, ਸਾਰੇ ਲੋਕਾਂ ਨੂੰ ਪਤਾ, ਪੂਰੇ ਇੰਡੀਆ ਦਾ ਕੱਲਾ ਕੱਲਾ ਜਾਣਾ ਜਾਣਦਾ ਤੁਹਾਨੂੰ। ਮਾਮਾ, ਕਾਂਡ ਤੂੰ ਨਹੀਂ ਨਿਬੇੜੇ, ਉਹ ਨਿਬੇੜ ਕੇ ਗਈ ਆ ਜਿਹੜੀ ਤੈਨੂੰ ਛੱਡ ਗਈ।
ਅਸੀਂ ਤੇਰੇ ਪਿੱਛੇ ਹੋਏ ਬਰਬਾਦ ਪਏ, ਇਹ ਤੇ ਸਾਰਿਆਂ ਨੂੰ ਪਤਾ। ਅਸੀਂ ਤੇਰੇ ਪਿੱਛੇ ਹੋਏ ਬਰਬਾਦ ਪਏ।
ਝੁਰਲੂਆ, ਤੈਨੂੰ ਇਹ ਗੱਲ ਪਹਿਲਾਂ ਸਮਝਣੀ ਚਾਹੀਦੀ ਸੀ। ਹੁਣ ਰੋਣ ਦਾ ਕੀ ਫਾਇਦਾ? ਜਦ ਤਾਂ ਤੁਸੀਂ ਬੱਸ ਸਟੈਂਡ ਤੇ ਆਸ਼ਕੀਆਂ ਕਰਦੇ ਸੀ, ਉਦੋਂ ਸੋਚ ਲੈਂਦਾ। ਜਦ ਤਾਂ ਬੱਸ ਸਟੈਂਡ ਤੇ ਅੱਖ ਮਟੱਕਾ ਕਰਦੇ ਸੀ ਵੀ 25 ਦਿਨਾਂ ਦਾ ਸਾਡਾ ਰਿਲੇਸ਼ਨ ਸੀ, 26ਵੇਂ ਦਿਨ ਤੂੰ ਉਹਨੂੰ ਭਜਾ ਲਿਆ ਆ। ਦੱਸ ਤੂੰ ਇਹ 'ਚ ਕਿੱਡੀ ਕੁ ਬਹਾਦਰੀ ਕਰ ਲਿਆ ਆ? ਰਹੀ ਉਹ ਤੇਰੇ ਕੋਲ ਵੀ ਨਹੀਂ ਹੈਗੀ। ਨਾਲੇ ਤੁਸੀਂ ਜਿਹੜੀ ਬੇਇੱਜ਼ਤੀ ਕਰਾਈ ਉਹ ਲਹਿਦਾ, ਤੁਹਾਨੂੰ ਜਣਾ ਖਣਾ ਗਾਲਾਂ ਕੱਢਦਾ। ਕਮੈਂਟਾਂ 'ਚ ਕਦੇ ਦੇਖਿਆ ਕਰੋ ਨਾ।
ਕਿ ਚਿੱਕੜ ਨੂੰ ਦੇਖ ਕੇ ਬੰਦਾ ਰਾਹ ਬਦਲ ਲੈਂਦਾ ਤੇ ਚਿੱਕੜ ਨੂੰ ਲੱਗਦਾ ਕਿ ਮੇਰੇ ਤੋਂ ਡਰਦਾ। ਅੱਜ ਕੱਲ ਇਹੀ ਭੁਲੇਖਾ ਕਈ ਪਾਲੀ ਫਿਰਦੇ ਆ।
ਤੁਹਾਡੇ ਤੋਂ ਡਰਦਾ ਕੋਈ ਨਹੀਂ ਅੱਜ ਕੱਲ੍ਹ, ਉਹ ਤੋਂ ਪਾਸਾ ਵੱਟਦੇ ਨੇ। ਅਗਲੇ ਕਹਿੰਦੇ ਕਿੱਥੇ ਡੰਗਰਾਂ ਨਾਲ ਮੱਥਾ ਲਾਉਣਾ। ਤੁਹਾਡਾ ਤਾਂ ਉਹ ਕੰਮ ਆ, ਅਖੇ ਬੇਸ਼ਰਮਾਂ ਦੀ ਡੁੱਲ ਗਈ ਦਾਲ, ਵੀ ਅਸੀਂ ਤਾਂ ਡੋਲ ਡੋਲ ਖਾਂਦੇ ਆ। ਤੁਹਾਡੀ ਕੋਈ ਇੱਜ਼ਤ ਨਹੀਂ ਹੈਗੀ, ਤੁਸੀਂ ਮੰਨਦੇ ਹੀ ਨਹੀਂ ਹੈਗੇ।
ਕੀ ਗੱਲ ਆ?
ਯਾਰ ਜੂਰ ਜੇ ਨਾ ਕਹਿ ਮੈਨੂੰ, ਮੈਂ ਤੇਰਾ ਯਾਰ
ਯਾਰ ਜੂਰ ਤੁਹਾਡੇ ਅੱਗੇ ਲੱਲੂ ਪੰਜੂ ਕਰੀ ਸਾਡੇ ਜੁੱਤੀ ਥੱਲੇ ਕਿੰਨੇ ਕੁ ਤੁਰੇ ਫਿਰਦੇ ਨੇ।
ਤੇਰੇ ਵਰਗੇ ਨੂੰ ਮੈਂ ਨੀਕਰ 'ਚ ਰੱਖਣਾ ਹੁੰਦੇ।
ਹੈ ਕੂਸਾ, ਕਿਹੋ ਜਿਹੀਆਂ ਗੱਲਾਂ ਕਰਦਾ। ਜੇ ਸਾਲਾ ਤੇਰੇ ਨੀਕਰ ਚ ਹੁੰਦਾ, ਉਹ ਤੈਨੂੰ ਛੱਡ ਕੇ ਥੋੜ੍ਹੀ ਨਾ ਜਾਂਦੀ। ਉਹ ਤਾਂ ਕਹਿੰਦੀ ਸੀ ਤੇਰੇ ਪੱਲੇ ਕੱਖ ਨਹੀਂ ਹੈਗਾ, ਉਹ ਤਾਂ ਖੁਦ ਕਹਿੰਦੀ ਫਿਰਦੀ ਐ ਜੀ ਤੋਂ ਸੰਭੀ ਨਾ ਜਨਾਨੀ, ਸਾਲਾ ਮੱਤਾਂ ਦਿੰਦਾ ਮੈਨੂੰ।
ਦੀ ਸੋਚੀ ਨਾ ਦੁਬਾਰਾ ਹੋ ਜੂਰੀ ਐਂਟਰੀ, ਤੂੰ ਦਿਲੋਂ ਕੱਢੀ ਹੋਈ ਐ, ਕੱਢੀ ਹੋਈ ਐ। ਇੰਨੀ ਗੱਲ ਮਾਈਂਡ ਵਿੱਚ ਰੱਖ ਬੱਲੀਏ, ਤੂੰ ਮੇਰੀ ਛੱਡੀ ਹੋਈ ਐ, ਛੱਡੀ ਹੋਈ ਐ। ਇੰਨੀ ਗੱਲ ਮਾਈਂਡ ਵਿੱਚ ਰੱਖ ਬੱਲੀਏ, ਤੂੰ ਮੇਰੀ ਛੱਡੀ ਹੋਈ ਐ।
ਨਾ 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 ਕਾਕਾ, ਤੂੰ ਨਹੀਂ ਛੱਡੀ ਹੈਗੀ ਉਹ, ਉਹ ਤੈਨੂੰ ਛੱਡ ਗਈ। ਸਾਲਾ ਘੂਸਾ। ਯਾਰ ਕਿਹੋ ਜਿਹੀਆਂ ਗੱਲਾਂ ਕਰਦੇ ਆ ਤੁਸੀਂ? ਤੁਹਾਡਾ 4 ਦਿਨ ਪਿਆਰ ਨਹੀਂ ਚੱਲਿਆ, ਤੁਸੀਂ ਰਿਲੇਸ਼ਨ 'ਚ ਆ ਗਏ, ਵਿਆਹ ਕਰਾ ਲਿਆ, ਕੀ ਯਾਰ ਫੁੱਦੂ ਜਿਹੇ ਕੰਮ ਪਿੱਛੇ ਲੱਗੇ ਹੋਏ ਆ ਤੁਸੀਂ।
ਮੌਤ ਨੇ ਕੀ ਉਹਨਾਂ ਨੂੰ ਏ ਮਾਰਨਾ, ਕਤਲ ਆਪਣੇ ਹੱਥੋਂ ਜਿਹੜੇ ਹੋਏ ਹੁੰਦੇ ਨੇ, ਜਿਹੜੇ ਹਰ ਵੇਲੇ ਹੱਸਦੇ ਨੇ ਸੋਹਣਿਆ, ਪੁੱਛੀ ਕੱਲੇ ਕੱਲੇ।
ਜਿਹੜੇ ਹਿਸਾਬ ਨਾਲ ਤੇਰੀਆਂ ਹਰਕਤਾਂ ਨੇ, ਰਹਿੰਦੀ ਤੇਰੇ ਪੱਲੇ ਇਹ ਵੀ ਨਹੀਂ ਹੈਗੀ। ਕਿਉਂ ਤੁਸੀਂ ਆਪਦੀ ਬੇਇੱਜ਼ਤੀ ਕਰਾਈ ਜਾਂਦੇ ਹੋ? ਸਾਂਭ ਕੇ ਰੱਖ ਲੈ ਜੇ ਸਾਂਭ ਹੁੰਦੀ ਹੈ।
ਕਿ ਕਹਿੰਦੇ ਬੜੇ ਅਣਖਾਂ ਦੇ ਗੀਤ ਗਾਉਣਾ, ਯਾਰੀ ਚ ਨਿਰੀ ਭੁੱਖ ਪਾਉਣਾ, ਜੇ ਤੂੰ ਹੁੰਦਾ ਮਰਦ ਤਾਂ ਮੈਨੂੰ ਫਰਕ ਪੈਂਦਾ, ਤੇਰੇ ਪੱਲੇ ਦਾ ਕੱਖ ਨਹੀਂ, ਤੂੰ ਹੈ ਹੀ ਜਨਾਨਾ, ਫਰਕ ਮੈਨੂੰ ਕੀ ਸਵਾਹ ਪਵੇ, ਲਾਈ ਚੱਲ ਜ਼ੋਰ ਪੁੱਤ।
ਤੁਸੀਂ ਵੀ ਬਹੁਤ ਬੋਲ ਸੱਟਾਂ ਦਿੰਦਾ ਮੈਨੂੰ, ਜੀ ਤੂੰ ਬਿਨਾਂ ਜਨਾਨੀ ਸਾਰਾ ਮੱਤਾਂ ਦਿੰਦਾ ਮੈਨੂੰ। ਖੁਦ ਲੋਕਾਂ ਦੀ ਮੈਦਾਨਾਂ ਵਿੱਚ ਰੜੇ ਕਿਉਂ ਨਹੀਂ ਹੋਏ, ਜਿਹੜੇ ਹੱਸਦੇ ਮੇਰੇ ਤੇ ਆਪ
ਗੈਪ ਪਾ ਪਾ ਕੇ ਛੀਕ ਕਢਾਉਣੀ ਤੇ, ਠੀਕ ਆ?
ਗੱਲਬਾਤ ਨਹੀਂ ਕੁਝ ਕਰਕੇ ਦਿਖਾਉਣੇ ਉਹ ਔਕਾਤ ਨਹੀਂ ਹੋਈ, ਐਵੇਂ ਬੈਠ ਕੇ ਰਜਾਈਆਂ ਵਿੱਚ ਹੋਂਕੀਦਾ ਨਹੀਂ ਹੁੰਦਾ।
ਪੁੱਤ ਪੜਨਾ ਜੇ ਹੋਵੇ ਐਵੇਂ ਭੌਂਕੀਦਾ ਨਹੀਂ ਹੁੰਦਾ।
ਜਨਾਨੀ ਤੂੰ ਸੁਆਹ ਦੀ ਆ, ਸੱਤੀ ਚੁੱਲ੍ਹਿਆਂ ਦੀ ਖੇਹ ਖਾ ਕੇ ਤੂੰ ਫੇਰ ਆ ਗਈ ਤੇ ਹੁਣ ਤੂੰ ਮੱਤਾਂ ਦਿੰਦੀ ਫਿਰਦੀ ਆ। ਪੱਲੇ ਤੇਰੇ ਵੀ ਧੇਲਾ ਨਹੀਂ ਹੈਗਾ। ਆਹ ਜਿਹੜੇ ਜਨਤਾ ਜੇ ਤੁਹਾਨੂੰ ਦੇਖਦੀ ਆ, ਇਹ ਸਿਰਫ ਠਰਕ ਭਰਾਉਣ ਵਾਲੀ ਆ। ਬਾਹਲੀ ਉਮੀਦਾਂ ਨਾ ਲਾਇਓ ਇਹਨਾਂ ਤੇ। ਕਦੇ ਆਪਦੇ ਕਮੈਂਟ ਬਾਕਸ ਖੋਲ੍ਹ ਕੇ ਦੇਖੀ, ਲੋਕ ਗਾਲਾਂ ਕੱਢਦੇ ਆ ਤੁਹਾਨੂੰ। ਕਮੈਂਟ ਬਾਕਸ ਤਾਂ ਤੁਸੀਂ ਔਨ ਕਰਦੇ ਨਹੀਂ ਹੁੰਦੇ, ਫਿਰ ਫੇਕ ਆਈਡੀਆਂ ਦੇ ਵੀ ਲੋਕ ਗਾਲਾਂ ਹੀ ਕੱਢਦੇ ਆ ਤੁਹਾਨੂੰ। ਕਦੇ ਜਾ ਕੇ ਪੜ੍ਹਿਓ, ਇੱਜ਼ਤ ਤੁਹਾਡੀ ਜਮ੍ਹਾਂ ਹੀ ਨਹੀਂ ਹੈਗੀ।
ਸੋ ਅੱਜ ਆਪਾਂ ਗੱਲ ਕਰਾਂਗੇ ਮੂਵ ਔਨ ਦੇ ਰਿਲੇਟਿਡ। ਸੋ ਕੁਐਸਚਨ ਵਿੱਚ ਬਹੁਤ ਸਾਰੇ ਮੈਸੇਜ ਆਉਂਦੇ ਸੀ ਕਿ ਦੀਦੀ ਤੁਸੀਂ ਮੂਵ ਔਨ ਕਿੱਦਾਂ ਕੀਤਾ, ਹਨਾ? ਤੁਸੀਂ ਜਦੋਂ ਇੰਨਾ ਤੁਹਾਡੇ ਤੇ ਹਾਲਾਤ ਮਾੜਾ ਆ ਗਿਆ ਸੀ, ਤੁਸੀਂ ਉਹਨੂੰ ਮਤਲਬ ਕਿੱਦਾਂ ਇੰਨਾ ਸਟਰੋਂਗ ਤੁਸੀਂ ਬਣੇ, ਤਾਂ ਉਸ ਰਿਲੇਟਿਡ ਮੈਂ ਅੱਜ ਆਪਣੇ ਮੂਵ ਔਨ ਦੇ ਰਿਲੇਟਿਡ ਗੱਲ ਕਰੂੰਗੀ। ਸੋ ਵੀਡੀਓ ਪਲੀਜ਼ ਸਕਿਪ ਨਾ ਕਰਿਓ ਤੇ ਫੁੱਲ ਵੀਡੀਓ ਤੇ ਧਿਆਨ ਨਾਲ ਗੱਲਾਂ ਮੇਰੀਆਂ ਸੁਣਿਓ, ਠੀਕ ਆ?
ਮੂਵ ਔਨ ਤੁਹਾਡਾ ਟੱਟੂ ਦਾ। ਤੁਸੀਂ ਤਾਂ ਪਹਿਲਾਂ ਸਵਾਦ ਲਿਆ, ਫਿਰ ਛੱਡਤਾ, ਹੁਣ ਨਵਾਂ ਲੱਭ ਲਓ, ਉਹਨੂੰ ਫਿਰ ਛੱਡ ਦਿਓ। ਤੁਹਾਡਾ ਤਾਂ ਜ਼ਿੰਦਗੀ ਦਾ ਇਹੀ ਕੁਛ ਚੱਲੀ ਜਾਂਦਾ। ਅਕਲ ਇਹਨੂੰ ਰੁਪਈਏ ਦੀ ਨਹੀਂ ਹੈਗੀ। ਜੇ ਅਕਲ ਹੁੰਦੀ ਤੇ ਇਹ ਗੱਲ ਅੱਜ ਤੱਕ ਇੱਥੇ ਥੋੜ੍ਹੀ ਪਹੁੰਚਣੀ ਸੀ।
ਸੋ ਮੇਨ ਆਪਾਂ ਦੇਖੋ, ਜਦੋਂ ਮੇਰਾ ਬ੍ਰੇਕਅਪ ਹੋਇਆ ਹਨਾ, ਤਾਂ ਮੇਨ ਤੁਸੀਂ ਲਾ ਲਓ ਮੂਵ ਔਨ ਮੈਂ ਆਪਣੇ ਆਪ ਨੂੰ ਕਿੱਦਾਂ ਸਮਝਾਇਆ, ਕਿੱਦਾਂ ਮੈਂ ਉਹ ਗੱਲਾਂ ਨੂੰ ਇਗਨੋਰ ਕੀਤਾ ਹਨਾ। ਤਾਂ ਉੱਥੇ ਦੇਖੋ ਵੀ ਕੋਈ ਵੀ ਤੁਹਾਡੇ ਨਾਲ ਕੁਛ ਵੀ ਹੁੰਦਾ ਹਨਾ, ਵੀ ਜਿੱਦਾਂ ਬ੍ਰੇਕਅਪ ਹੁੰਦਾ, ਕੁਛ ਵੀ ਤੁਹਾਡੇ ਨਾਲ ਹੁੰਦਾ ਤਾਂ।
ਬ੍ਰੇਕਅਪ ਹੋਇਆ ਸੀਗਾ ਤਾਂ ਕੀਤਾ ਸੀ? ਕਿਵੇਂ ਸਾਲੀਆਂ ਝੂਠ ਬੋਲੀ ਜਾਂਦੀਆਂ ਨੇ ਇਹ। ਕਦੇ ਸਾਲੀ ਕਹਿੰਦੀ ਆ ਉਹ ਚੰਗਾ ਨਹੀਂ ਸੀ, ਉਹ ਇੱਦਾਂ ਸੀ, ਉਹ ਗਰੀਬ ਸੀ, ਮੈਂ ਤਾਂ ਛੱਡਤਾ, ਮੈਂ ਉਹਦਾ ਫਿਊਚਰ ਦੇਖਣਾ ਸੀ। ਤੁਸੀਂ ਟੱਟੂ ਦਾ ਫਿਊਚਰ ਦੇਖਣਾ, ਤੁਸੀਂ ਤਾਂ ਆਪਦਾ ਫਾਇਦਾ ਲੱਭਦੇ ਫਿਰਦੇ ਹੋ।
ਕਿਉਂਕਿ ਅਸੀਂ ਪੱਕੇ ਰੋਡ ਥਾਣੀ ਨਹੀਂ ਗਏ, ਇੱਧਰ ਨਹਿਰੇ ਨਹਿਰ ਮੋਟਰਸਾਈਕਲ ਪਾ ਲਿਆ ਸੀ ਮੈਂ ਤੇ ਬੋਵੀ।
ਦੇਖ ਲਓ ਇਹਨਾਂ ਨਚਾਰਾਂ ਦੇ ਲੱਛਣ। ਜਾਂ ਪੱਕਾ ਰੋਡ ਹੈਗਾ ਵੀ ਨਹਿਰੋਂ ਨਹਿਰ ਕਿਉਂ ਪਾਇਆ ਇਹਨਾਂ ਨੇ, ਤੇ ਨਾਲੇ ਫਿਰ ਚੌੜ ਨਾਲ ਦੱਸਦੀ ਫਿਰਦੀ ਆ। ਯਾਰ, ਸੋਚਣ ਵਾਲੇ ਲੋਕ ਕੀ ਸੋਚਣਗੇ? ਇਹਨਾਂ ਨੂੰ ਆਪਣੇ ਭੈਣ ਭਾਈਆਂ ਦੀ ਜਮੀ ਇੱਜ਼ਤ ਨਹੀਂ ਹੈਗੀ, ਤਾਂ ਹੀ ਤਾਂ ਸਾਲੇ ਮੂਰਖ ਨੇ। ਜਿਹੜਾ ਇਹਨਾਂ ਨੂੰ ਨਹੀਂ ਜਾਣਦਾ ਯਾਰ, ਉਹ ਕੀ ਸੋਚੂ ਵੀ ਕੁੜੀ ਨੂੰ ਕੱਚੇ ਕੱਚੇ ਸੁੰਨੇ ਰਾਹ ਤੇ ਇਕੱਲਾ ਲਈ ਫਿਰਦਾ। ਸੋਚਣ ਵਾਲਾ ਤਾਂ ਸੋਚੀ ਜਾਣਾ, ਫਿਰ ਇਹਨਾਂ ਨੇ ਕਹਿਣਾ ਯਾਰ ਲੋਕ ਗਲਤ ਸੋਚਦੇ ਨੇ। ਯਾਰ ਸੋਚਣਗੇ, ਤੁਸੀਂ ਲੱਛਣ ਹੀ ਇਹੋ ਜਿਹੇ ਕਰਦੇ ਹੋ, ਲੋਕ ਤਾਂ ਫਿਰ ਸੋਚਣਗੇ ਹੀ, ਤੁਹਾਡੀਆਂ ਹਰਕਤਾਂ ਹੀ ਇਹੋ ਜਿਹੀਆਂ ਨੇ, ਨਾਲੇ ਭਾਈ ਨੂੰ ਬਦਨਾਮ ਕਰਨਾ।
ਨਕਲੀ।
ਤੁਹਾਡੀਆਂ ਹਰਕਤਾਂ ਦੇਖ ਕੇ ਹੁਣ ਸਾਲਾ ਕੁੱਤਾ ਵੀ ਮੂੰਹ ਨਹੀਂ ਲਾਉਂਦਾ ਤੁਹਾਨੂੰ, ਇੱਜ਼ਤ ਤਾਂ ਤੁਹਾਡੀ ਜਮੀ ਨਹੀਂ ਰਹੀ।
ਕਿੰਨਾ ਭੈੜਾ ਦਿਖ ਰਿਹਾ ਯਾਰ ਮੈਨੂੰ ਡੋਗੀ ਹੈ, ਪਤਾ ਨਹੀਂ ਕਿੱਥੋਂ ਆਇਆ ਇਹ, ਬਹੁਤ ਅਜੀਬ ਦਿਖ ਰਿਹਾ। ਕੋਈ ਗੱਲ ਨਹੀਂ, ਜੇ ਮੈਨੂੰ ਪੈ ਗਿਆ ਮੈਨੂੰ ਪੈ ਜਾਏਗੀ, ਹੋਰ ਕੀ ਹੈ।
ਵਾਹ ਓਏ ਤੇਰੇ ਸਦਕੇ, ਤੇਰੇ ਤੇ ਕੁੱਤੇ 'ਚ ਕੋਈ ਫਰਕ ਨਹੀਂ ਹੈਗਾ, ਹਰਕਤਾਂ ਤੁਹਾਡੀਆਂ ਸੇਮ ਹੀ ਨੇ। ਉਹ ਤੇਰੇ ਵੱਲ ਝਾਕਦਾ, ਤੂੰ ਉਹਦੇ ਵੱਲ ਝਾਕਦੀ ਆਂ, ਦੋ ਹੀ ਇੱਕ ਦੂਜੇ ਨੂੰ ਟੁੱਟ ਕੇ ਪਏ ਹੋ। ਦੇਖਦੇ ਆ ਫਿਰ ਕਿਹੜਾ ਜਿੱਤਦਾ ਤੁਹਾਡੇ 'ਚ। ਕੁੱਤਾ ਵੀ ਦੂਰ ਖੜਾ ਇਹੀ ਸੋਚੀ ਜਾਂਦਾ, ਛੱਡ ਯਾਰ ਕਿਉਂ ਇਹਦੇ ਨਾਲ ਪੰਗਾ ਲੈਣਾ, ਇਹ ਤਾਂ ਹੈ ਹੀ ਮੂਰਖ, ਨਾਲ ਮੈਨੂੰ ਵੀ ਬਦਨਾਮ ਕਰਾਊ। ਕੁੱਤਾ ਆਪਦੀ ਇੱਜ਼ਤ ਮੰਨਦਾ ਤੇਰੇ ਨਾਲੋਂ ਵੱਧ, ਤਾਂ ਹੀ ਉਹ ਤੇਰੇ ਦਾਲੇ ਨਹੀਂ ਆ ਰਿਹਾ।
ਕਿਉਂਕਿ ਉਹਨਾਂ ਨੇ ਫਿਰ ਕਹਿਣਾ ਕਿ ਮੈਂ ਕਿ ਤੂੰ ਚੀਟਿੰਗ ਕਰਦੀ ਹੈ।
ਕਿਉਂਕਿ ਲੋਕਾਂ ਨੇ ਹਨਾ ਮਜ਼ਾਕ ਚੱਕ ਲੈਣਾ, ਸੋਸ਼ਲ ਮੀਡੀਆ 'ਤੇ ਆਉਣ ਵਾਸਤੇ ਡਰਾਮੇ ਕਰਦਾ, ਇਹੀ ਕਹਿਣਾ ਲੋਕਾਂ ਨੇ।
ਨਹੀਂ ਨਹੀਂ ਨਹੀਂ, ਅਸੀਂ ਇੱਦਾਂ ਨਹੀਂ ਕਹਿੰਦੇ। ਤੂੰ ਸਾਲਿਆ ਪਖੰਡ ਕਰਦਾ, ਤੀਜੇ ਦਿਨ ਰੰਡੀ ਰੋਣਾ ਤੁਹਾਡਾ ਲੱਗਿਆ ਰਹਿੰਦਾ, ਕਦੇ ਬਲੌਗ 'ਚ ਕਦੇ ਕਿਤੇ।
ਬਾਕੀ ਰਹੀ ਗੱਲ ਸਪੋਰਟ ਦੀ, ਉਹਨਾਂ ਨੂੰ ਸਭ ਪਤਾ, ਜਿਹੜੇ ਸਪੋਰਟ ਕਰ ਰਹੇ ਆ ਹੁਣ ਇਸ ਟਾਈਮ ਮੇਰੇ ਨਾਲ ਖੜੇ ਆ, ਉਹਨਾਂ ਨੂੰ ਸਭ ਪਤਾ ਵੀ ਕੀ ਹੋਈ ਇਹਦੇ ਨਾਲ ਕੀ ਨਾ। ਬਾਕੀ ਲੋਕ ਸਵਾਦ ਲੈਂਦੇ ਆ, ਠੀਕ ਆ।
ਪਤਾ ਉਹਨਾਂ ਨੂੰ ਤੂੰ ਸਾਲਾ ਸਿਰੇ ਦਾ ਗਾਂਡੂ ਆ। ਪਹਿਲਾਂ ਸਾਲੇ ਖੁਦ ਹੀ ਜਨਾਨੀਆਂ ਦਿਖਾਉਂਦੇ ਸੀਗੇ। ਯਾਰ ਜਨਤਾ ਦਾ ਕੰਮ ਆ ਸਵਾਦ ਲੈਣਾ, ਫਿਰ ਤੁਸੀਂ ਆਪਣੀ ਜਨਾਨੀਆਂ ਦਿਖਾਉਂਦੇ ਕਿਉਂ? ਸਾਂਭ ਕੇ ਰੱਖੋ। ਜਦ ਲੈ ਕੇ ਆਏ ਆ, ਜਦ ਤਾਂ ਵੀਡੀਓ ਪਾਉਣ ਲੱਗ ਗਿਆ ਉਹਦੇ ਨਾਲ।
ਆਪਾਂ ਆਪਦੀ ਮਰਜ਼ੀ ਨਾਲ ਨਹੀਂ ਜੀ ਸਕਦੇ ਯਾਰ, ਹਨਾ। ਜੋ ਮਤਲਬ ਵਾਹਿਗੁਰੂ ਨੇ ਲਿਖਿਆ ਕਿਸਮਤ 'ਚ ਹੋਣਾ ਤਾਂ ਉਹੀ ਆ। ਆਪਾਂ ਆਪਦੀ ਮਰਜ਼ੀ ਨਾਲ ਕਦੇ ਵੀ ਪੂਰੀ ਲਾਈਫ ਨਹੀਂ ਕੱਢ ਸਕਦੇ।
ਕਿਵੇਂ ਰੱਬ ਨੂੰ ਬਦਨਾਮ ਕਰੀ ਜਾਂਦੇ ਆ ਯਾਰ। ਰੱਬ ਨੇ ਤੁਹਾਨੂੰ ਕਿਹਾ ਸੀ ਉਦੋਂ ਵੀ ਤੂੰ ਬੱਸ ਸਟੈਂਡ ਤੇ ਜਾ, ਉੱਥੇ ਆਸ਼ਕੀ ਕਰ, ਉੱਥੇ ਆਊ ਉਹ ਮੁਸ਼ਕਪ੍ਰੀਤ, 25 ਦਿਨ ਤੁਸੀਂ ਪਿਆਰ ਕਰੋ, ਭਜਾ ਲਿਆਇਓ, ਫਿਰ ਉਹ ਤੈਨੂੰ ਛੱਡ ਜੂ, ਫਿਰ ਤੁਸੀਂ ਆਪਦੀ ਬਦਨਾਮੀ ਕਰਾਊ, ਫਿਰ ਤੁਸੀਂ ਇੱਕ ਦੂਜੇ ਨੂੰ ਦੋਨੇ ਸੋਸ਼ਲ ਮੀਡੀਆ ਤੇ ਬੋਲਿਓ। ਕਿਵੇਂ ਸਾਲੇ ਘੂਸੇ ਵਾਲੀਆਂ ਹਰਕਤਾਂ ਕਰਦੇ ਨੇ ਇਹ।
ਕਿਉਂਕਿ ਉਹਨਾਂ ਦਾ ਇੰਨਾ ਪੈਸਾ ਬਰਬਾਦ ਕਰਵਾਇਆ ਮੈਂ, ਹਨਾ, ਤਾਂ ਕਰਕੇ ਹੁਣ ਹਿੰਮਤ ਨਹੀਂ ਪੈਂਦੀ ਵੀ ਉਹਨਾਂ ਦੇ ਸਾਹਮਣੇ ਜਾ ਸਕਾਂ। ਬਹੁਤ ਜ਼ਿਆਦਾ ਪੈਸਾ ਬਰਬਾਦ ਕਰਵਾਤਾ, ਕਿਉਂਕਿ ਪਹਿਲਾਂ ਵੀ ਚਲੋ ਠੀਕ ਹੈ ਹਨਾ, ਜਵਾਕ ਆਪਦੇ ਮਾਂ ਪਿਓ ਦੇ ਸਿਰ 'ਤੇ ਹੁੰਦੇ ਆ, ਜਦੋਂ ਮਤਲਬ ਏਜ ਹੋ ਜਾਂਦੀ ਆ ਫਿਰ ਅਗਲਾ ਕੰਮ ਕਰਦਾ, ਪਰ ਮੈਂ ਕੁਛ ਨਹੀਂ ਮਤਲਬ ਅੱਜ ਤੱਕ ਮਾਂ ਪਿਓ ਨੂੰ ਹੀ ਤੰਗ ਕੀਤਾ।
ਜਿਹੜੀ ਉਮਰ 'ਚ ਲੋਕ ਮਾਂ-ਬਾਪ ਨੂੰ ਸਹਾਰਾ ਦਿੰਦੇ ਹੋ, ਤੁਸੀਂ ਉਹ ਉਮਰਾਂ 'ਚ ਆਸ਼ਕੀਆਂ ਕਰਦੇ ਹੋ, ਤੁਹਾਡਾ ਉਹਨਾਂ ਨੂੰ ਸਹਾਰਾ ਟੱਟੂ ਦਾ ਹੋਣਾ। ਨਾਲੇ ਆ ਜਿਹੜੀ ਥੱਲੇ ਡਾਇਰੀ ਲਈ ਫਿਰਦਾ, ਇਹ ਤੇ ਪਹਿਲਾਂ ਪੂਰਾ ਕਨਸੈਪਟ ਹੈਗਾ ਕਿ ਜਨਤਾ ਨੂੰ ਕਿੱਦਾਂ ਫੁੱਦੂ ਬਣਾਉਣਾ, ਕਿੱਦਾਂ ਇਮੋਸ਼ਨਲ ਕਰਨਾ। ਜਨਤਾ ਹੁਣ ਇੰਨੀ ਫੁੱਦੂ ਨਹੀਂ ਹੈਗੀ ਵੀ ਤੁਹਾਡੀਆਂ ਗੱਲਾਂ 'ਚ ਆ ਜਾਊਗੀ।
ਠੀਕ ਹੈ, ਹੁਣ ਨਹੀਂ ਮੈਂ ਚਾਹੁੰਦਾ ਵੀ ਉਹਨਾਂ ਕੋਲੇ ਜਾਵਾਂ ਦੁਬਾਰੇ ਵਾਪਸ, ਫੇਰ ਉਹਨਾਂ ਤੋਂ ਖਾਵਾਂ ਪੈਸੇ।
ਤਾਂ ਹੀ ਮਾਂ ਬਾਪ ਰੱਬ ਨੂੰ ਕਹਿੰਦੇ ਹੁੰਦੇ ਆ ਵੀ ਇਹੋ ਜਿਹੀ ਔਲਾਦ ਤੋਂ ਵੀ ਮੇਰੇ ਔਲਾਦ ਹੁੰਦੀ ਨਾ। ਜਿਹੜੀ ਉਮਰ 'ਚ ਸਾਲੇ ਤੂੰ ਉਹਦੇ ਮਾਂ ਬਾਪ ਸਾਂਭਣੇ ਸੀ, ਹੁਣ ਤੂੰ ਉਹਨਾਂ ਨੂੰ ਛੱਡ ਕੇ ਕਹਿੰਦਾ ਮੈਂ ਉਹਨਾਂ ਕੋਲੇ ਵਾਪਸ ਨਹੀਂ ਜਾਣਾ। ਫਿਰ ਤਾਂ ਤੂੰ ਸਿਰੇ ਦਾ ਘੂਸਾ, ਉਹਨਾਂ ਨੂੰ ਕੋਈ ਫਾਇਦਾ ਤਾਂ ਹੋਇਆ ਨਹੀਂ ਤੇਰੇ ਜੰਮਣ ਦਾ, ਜਿਨ੍ਹਾਂ ਨੇ ਤੈਨੂੰ ਇੰਨੀ ਮਿਹਨਤ ਨਾਲ ਪਾਲਿਆ, ਅੱਜ ਤੈਨੂੰ ਐਡਾ ਕਰਤਾ।
ਤੇ ਆਪਣੇ ਅਕਾਊਂਟ ਸਿਰਫ ਦੋ ਹੀ ਨੇ, ਜੋ ਕਿ ਮੇਰਾ ਰੀਅਲ ਅਕਾਊਂਟ ਤੇ ਜਿਹੜੇ ਆਪਣਾ ਦੂਸਰੇ ਅਕਾਊਂਟ ਨੂੰ ਮੈਂ ਫੋਲੋ ਕੀਤਾ ਹੋਇਆ ਰੀਅਲ ਮਹਿਕਪ੍ਰੀਤ ਕੌਰ 4038, ਇਹ ਆਪਣਾ ਸੈਕਿੰਡ ਅਕਾਊਂਟ ਹੈ।
ਤੁਸੀਂ ਜਿੰਨੇ ਮਰਜ਼ੀ ਅਕਾਊਂਟ ਬਣਾ ਲਓ, ਕਦੇ ਕਮੈਂਟ ਬਾਕਸ ਔਨ ਰੱਖਿਓ, ਪੈਣੀਆਂ ਤੁਹਾਨੂੰ ਗਾਲਾਂ ਹੀ ਨੇ ਲੋਕਾਂ ਤੋਂ। ਤੁਹਾਡੀਆਂ ਹਰਕਤਾਂ ਹੀ ਇੱਦਾਂ ਦੀਆਂ ਨੇ। ਫਿਰ ਤੁਸੀਂ ਕਮੈਂਟ ਬੰਦ ਵੀ ਕਰ ਦੇਣੇ ਆ, ਫਿਰ ਪੋਡਕਾਸਟਾਂ 'ਚ ਆ ਕੇ ਕਹਿਣਾ ਵੀ ਮੈਨੂੰ ਉਹ ਇੱਦਾਂ ਬੋਲਦਾ, ਵੀ ਮੈਨੂੰ ਕੋਈ ਰੋਸਟ ਕਰਦਾ। ਤੁਹਾਡੀਆਂ ਹਰਕਤਾਂ ਹੀ ਇੱਦਾਂ ਦੀਆਂ ਨੇ, ਤੁਹਾਨੂੰ ਰੋਸਟ ਹਰੇਕ ਕੋਈ ਕਰੂਗਾ। ਤੁਸੀਂ ਆਉਣ ਵਾਲੀ ਪੀੜ੍ਹੀ ਨੂੰ ਕੀ ਸੁਨੇਹਾ ਦਿੰਦੇ ਹੋ ਬਈ ਨਿਆਣੀ ਉਮਰ 'ਚ ਆਸ਼ਕੀਆਂ ਕਰੋ? ਤੁਸੀਂ ਕਿਸੇ ਨੂੰ ਸੇਧ ਕੀ ਦੇਣੀ ਹੈ? ਤੁਸੀਂ ਤਾਂ ਲੋਕਾਂ ਦੇ ਜਵਾਕ ਵਿਗਾੜਨ ਲੱਗੇ ਹੋਏ ਹੋ।
ਤਾਂ ਰਾਤ ਕੁਐਸਚਨਾਂ ਦੇ ਵਿੱਚ ਬਹੁਤ ਸਾਰੇ ਮੈਸੇਜ ਆ ਰਹੇ ਸੀ, ਦੀਦੀ ਤੁਹਾਡੀ ਲਾਈਫ 'ਚ ਕੀ ਹੋਇਆ, ਉਸ ਰਿਲੇਟਿਡ ਵਲੌਗ ਪਾਓ।
ਬਲੌਗ ਦੇ ਵਿੱਚ ਇਹ ਵੀ ਦੱਸਿਓ ਵੀ ਮੇਰੀ ਉਮਰ 16 ਸਾਲ ਸੀ, ਵੀ ਮੈਂ ਨਿਆਣੀ ਸੀਗੀ, ਬੱਸ ਸਟੈਂਡ 'ਤੇ ਖੜ੍ਹੀ ਸੀਗੀ, ਵੀ ਸਾਡਾ ਅੱਖ ਮਟੱਕਾ ਹੁੰਦਾ ਸੀ, ਫਿਰ ਅਸੀਂ ਭੱਜ ਕੇ ਵਿਆਹ ਕਰਾ ਲਿਆ, ਫਿਰ ਮੈਂ ਉਹਨੂੰ ਛੱਡਤਾ ਕਿਉਂਕਿ ਉਹ ਗਰੀਬ ਸੀ, ਪਤਾ ਨਹੀਂ ਕੀ ਕਰਦਾ ਸੀ। ਇਹ ਚੀਜ਼ਾਂ ਤੁਸੀਂ ਪਹਿਲਾਂ ਦੇਖਣੀਆਂ ਸੀਗੀਆਂ।
ਬਾਕੀ ਜਿੱਦਾਂ ਤੁਸੀਂ ਮੈਨੂੰ ਪਿਆਰ ਕਰਦੇ ਹੋ, ਇੱਦਾਂ ਹੀ ਪਿਆਰ ਕਰਦੇ ਰਹੋ, ਜੋ ਕਿ ਮੈਨੂੰ ਹੌਸਲਾ ਮਿਲਦਾ ਰਹੇਗਾ ਤੇ ਆਪਣੇ ਨਵੇਂ ਨਵੇਂ ਵਲੌਗ ਆਉਂਦੇ ਰਹਿਣਗੇ ਤੁਹਾਡੇ ਹੌਸਲੇ ਦੇ ਨਾਲ ਹੀ। ਹੌਸਲੇ ਤੋਂ ਯਾਦ ਆ ਗਿਆ, ਮੈਨੂੰ ਕਿਸੇ ਨੇ ਇਹ ਗੱਲ ਕਹੀ ਸੀ
ਹੁਣ ਤਾਂ ਤੁਹਾਨੂੰ ਜਾਣਾ ਖਾਣਾ ਹੀ ਕਹਿੰਦਾ ਪਾਥੀ ਦੇ ਮੂੰਹ ਵਾਲਾ ਜਾਂ ਮੁਸ਼ਕਪ੍ਰੀਤ,
ਕਿ ਤੂੰ ਹੌਸਲੇ ਵਾਲੀ ਵੀਡੀਓ ਤੋਂ ਵਾਇਰਲ ਹੋਈ ਆ, ਇੱਦਾਂ ਕਰਕੇ ਵੀ ਮਤਲਬ ਕਿਸੇ ਨੇ ਮੈਨੂੰ ਦੱਸਿਆ ਸੀ ਵੀ ਕੋਈ ਇੱਦਾਂ ਕਹਿੰਦਾ ਹੈ ਨਾ।
ਇੱਥੇ ਆ ਜਿਹੜੇ ਸੜੇ ਜਿਹੇ ਇੰਪ੍ਰੈਸ਼ਨ ਦਿੱਤੇ ਆ, ਇਹ ਇੱਦਾਂ ਇੰਪ੍ਰੈਸ਼ਨ ਨੇ ਤੇਰੇ ਜਿੱਦਾਂ ਛੋਟੇ ਬੱਚੇ ਨੂੰ ਕਬਜ਼ ਨਹੀਂ ਹੋਈ ਹੁੰਦੀ ਵੀ ਉਹ ਟੱਟੀ ਕਰਨ ਨੂੰ ਜ਼ੋਰ ਲਾ ਰਿਹਾ ਹੁੰਦਾ ਪਰ ਨਿਕਲਦੀ ਨਹੀਂ। ਹਰਕਤਾਂ ਤੇਰੀਆਂ ਵੀ ਉਹੀ ਨੇ। ਸਾਲੇ ਕਿੱਡੀਆਂ ਫੀਲਿੰਗਾਂ ਲਈ ਜਾਂਦੇ ਨੇ, ਆਪਣੇ ਆਪ ਨੂੰ ਸਟਾਰ ਹੀ ਸਮਝਣ ਲੱਗ ਜਾਂਦੇ ਨੇ ਇਹ।
ਸੀ ਹਨਾ, ਬਟ ਮੈਨੂੰ ਫਰਕ ਨਹੀਂ ਪੈਂਦਾ ਹਨਾ। ਵੀ ਦੇਖੋ, ਇੱਕ ਸ਼ੇਰ ਹੁੰਦਾ ਜੰਗਲ ਦੇ ਵਿੱਚ, ਰਾਈਟ, ਤਾਂ ਕੁੱਤੇ ਭੌਂਕਦੇ ਹੁੰਦੇ, ਸ਼ੇਰ ਨੂੰ ਫਰਕ ਨਹੀਂ ਪੈਂਦਾ ਹੁੰਦਾ, ਤਾਂ ਮੈਨੂੰ ਤਾਂ ਬਿਲਕੁਲ ਵੀ ਨਹੀਂ ਯਾਰ ਫਰਕ ਪੈ ਰਿਹਾ ਸੀ ਹਨਾ।
ਫਰਕ ਉਸ ਨੂੰ ਪੈਂਦਾ ਹੁੰਦਾ ਜਿਹਦੀ ਕੋਈ ਇੱਜ਼ਤ ਹੋਵੇ, ਤੁਹਾਡੀ ਤਾਂ ਇੱਜ਼ਤ ਸਵਾਹ ਨਹੀਂ ਹੈਗੀ। ਕਦੇ ਕਮੈਂਟ ਖੋਲ੍ਹ ਕੇ ਦੇਖਿਆ ਕਰੋ, ਆ ਜਿੰਨੇ ਵੀ I hope I hope ਕਰਦੇ ਆ ਸ਼ੁਰੂ ਸ਼ੁਰੂ 'ਚ, ਇੱਜ਼ਤ ਤਾਂ ਤੁਹਾਡੀ ਦੁੱਕੀ ਦੀ ਨਹੀਂ ਹੈਗੀ। ਤੁਹਾਨੂੰ ਹਰੇਕ ਬੰਦਾ ਗਾਲਾਂ ਕੱਢਦਾ, ਤੁਹਾਡੀ ਪੰਜਾਬ ਨੂੰ ਕੋਈ ਦੇਣ ਨਹੀਂ ਹੈਗੀ, ਤੁਸੀਂ ਲੋਕਾਂ ਦੇ ਜਵਾਕ ਹੀ ਵਿਗਾੜਦੇ ਹੋ। ਬਾਕੀ ਦੋਸਤੋ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਚੁੱਕੀ ਆ। ਇਸ ਦਾ ਹੁਣ ਆਪਾਂ ਸੈਕੰਡ ਪਾਰਟ ਲੈ ਕੇ ਆਵਾਂਗੇ, ਬਾਕੀ ਬਚੀ ਹੋਈ ਗੱਲਾਂ ਉਹਦੇ ਵਿੱਚ ਕਰਾਂਗੇ। ਧੰਨਵਾਦ ਤੁਹਾਡਾ ਸਾਰਿਆਂ ਦਾ ਪਿਛਲੀ ਵੀਡੀਓ ਨੂੰ ਇੰਨਾ ਸਾਰਾ ਪਿਆਰ ਦੇਣ ਦੇ ਲਈ। ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ।
ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ।